ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome again on Bassi Vlogs. ਤੇ ਹੋਪ ਤੁਸੀਂ ਸਾਰੇ ਫੁੱਲ ਘੈਂਟ ਹੋਵੋਗੇ। ਤੇ ਜਿਹੜੇ ਚੈਨਲ ਤੇ ਆਪਣੇ ਤੇ ਨਵੇਂ ਨੇ, ਪਹਿਲਾਂ ਜੀ ਸਭ ਤੋਂ ਪਹਿਲਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਨੋਟੀਫਿਕੇਸ਼ਨ ਬਟਨ ਜ਼ਰੂਰ ਔਨ ਕਰਿਆ ਕਰੋ ਤਾਂ ਕਿ ਤੁਹਾਨੂੰ ਆਉਣ ਵਾਲੀਆਂ ਵੀਡੀਓ ਦੇ ਜਿਹੜੇ ਨੋਟੀਫਿਕੇਸ਼ਨ ਨੇ ਟਾਈਮ ਟੂ ਟਾਈਮ ਮਿਲਦੇ ਰਹਿਣ। ਤੇ ਮੈਂ ਜਸਟ ਸਕੂਲ ਤੋਂ ਆਈ ਆ, ਹੁਣ ਹੋ ਰਹੀ ਹੈ ਸਾਡੇ ਬੱਚਿਆਂ ਦੀ ਵੇਟ, ਤੁਹਾਨੂੰ ਪਤਾ ਹੀ ਹੈ ਐਜ਼ ਯੂਜ਼ੁਅਲ ਹਨਾ। ਤੇ ਬਸ ਉਹ ਵੀ ਆਉਣ ਵਾਲੇ ਆ, ਬਸ ਥੋੜ੍ਹਾ ਜਿਹਾ ਟਾਈਮ ਰਹਿ ਗਿਆ, ਹੋਰ ਦਸ ਕੁ ਮਿੰਟ ਹੋਰ ਰਹਿ ਗਏ ਤੇ ਉਸ ਤੋਂ ਬਾਅਦ ਅਸੀਂ ਖਾਂਦੇ ਹਾਂ ਫਿਰ ਦੁਪਹਿਰ ਦਾ ਖਾਣਾ। ਅੱਜ ਦੁਪਹਿਰ ਦੇ ਖਾਣੇ 'ਚ ਬਣੇ ਨੇ ਛੋਲੇ, ਕਾਲੇ ਛੋਲੇ ਨਾਲ ਰਾਈਸ। ਤੇ ਬਸ ਬੱਚਿਆਂ ਦੀ ਵੇਟ ਕਰਦੇ ਹਾਂ, ਫਿਰ ਇਕੱਠੇ ਹੀ ਸਾਰੇ ਜਣੇ ਰੋਟੀ ਖਾਵਾਂਗੇ। ਮੈਂ ਸੋਚ ਰਹੀ ਹਾਂ ਕਿ ਉਹ ਆ ਹੀ ਜਾਣ। ਤੇ ਫਤਿਹ ਸਿੰਘ ਜਦੋਂ ਵੀ ਸਕੂਲ ਤੋਂ ਆਉਂਦਾ, ਆ ਕੇ ਕੋਈ ਨਾ ਕੋਈ ਉਹ ਨਵੀਂ ਜਾਣਕਾਰੀ ਦਿੰਦਾ ਏ। ਤੇ ਅੱਜ ਫੇਰ ਉਹਦਾ ਮੈਥ ਦਾ ਟੈਸਟ ਸੀਗਾ, ਦੇਖਦੇ ਆ ਕੀ ਬਣਦਾ ਹੈ। ਕੱਲ੍ਹ ਵਾਲੇ 'ਚ ਕਹਿੰਦਾ ਸੀਗਾ ਮੰਮਾ ਦੋ ਨੰਬਰ ਘੱਟ ਆਏ ਨੇ, ਤੇ ਅੱਜ ਦੇਖਦੇ ਆ ਅੱਜ ਕਿਹੜੀ ਨਵੀਂ ਗੱਲ ਦੱਸਦਾ ਹੈ ਆਪਾਂ ਨੂੰ ਆ ਕੇ ਉਹ। ਤੇ ਅਮਨ ਚੱਲੀ ਆ ਨਹਾਉਣ। ਤੇ ਇੱਕ ਨਾ ਮੈਂ ਸੱਚ ਤੁਹਾਨੂੰ ਸਾਰਿਆਂ ਨੂੰ ਪਹਿਲਾਂ ਵੀ ਪੁੱਛਿਆ ਸੀਗਾ, ਪਲੀਜ਼ ਮੈਨੂੰ ਦੱਸਿਓ, ਇੱਕ ਵੀਕ ਹੋ ਗਿਆ ਬਹੁਤ ਜ਼ਿਆਦਾ ਮੇਰੀਆਂ ਨਾ ਲੱਤਾਂ ਬਹੁਤ ਜ਼ਿਆਦਾ ਦਰਦ ਕਰਦੀਆਂ ਪਈਆਂ ਨੇ, ਮਤਲਬ ਸੇਕ ਜਿਹਾ ਨਿਕਲਣ ਲੱਗ ਜਾਂਦਾ, ਜਿੱਦਾਂ ਅੱਗ ਜਿਹੀ ਨਿਕਲਣ ਲੱਗ ਜਾਂਦੀ ਆ। ਤੇ ਪਲੀਜ਼ ਦੱਸਿਓ ਵੀ ਇੱਦਾਂ ਕਿਉਂ ਹੋ ਰਿਹਾ ਏ। ਪਹਿਲਾਂ ਮੈਂ ਟੈਸਟ ਵਗੈਰਾ ਕਰਾਏ ਸੀਗੇ, ਕੁਝ ਖਾਸ ਆਇਆ ਨਹੀਂ ਹੈਗਾ, ਸਾਰਾ ਕੁਝ ਨਾਰਮਲ ਹੀ ਸੀਗਾ। ਬਟ ਵਿੱਚ ਜੀ ਮਤਲਬ ਜਿੱਦਾਂ ਹੁਣ ਮੈਂ ਸਕੂਲ ਤੋਂ ਆਈ ਤਾਂ ਥੋੜ੍ਹਾ ਕੁ ਟਾਈਮ ਠੀਕ ਰਹਿਣਗੀਆਂ, ਰਾਤ ਨੂੰ ਫੇਰ ਸ਼ੁਰੂ ਹੋ ਜਾਂਦੀਆਂ ਨੇ।
बीच में अगर आउटिंग वगैरह अच्छे से कर दोगे तो ये थोड़ा अच्छा लगेगा ना, बीच अच्छा है थोड़ा।
ਮੈਨੂੰ ਐ ਕਿ ਮੈਡਮ ਜੀ ਨਹਾਉਣ ਚੱਲੀ, ਰੋਟੀ ਇਕੱਠੇ ਖਾਂਦੇ ਆ ਤੇ ਉਹ ਖਾਣ ਬਹਿ ਗਈ। ਨਾਲ ਵਰਕਰ ਦਾ ਫੋਨ ਚੱਲ ਲਿਆ, ਲੈ ਚੱਕ
है ही नहीं दीदी, मैं बताऊँ आपको,
ਅਮਨ
नहीं भैया,
ये भी तो तारा तैयार है ना, ये तो कंप्लीट है।
ਹੱਥ ਨਾ ਫੜ,
फोटो भेजता हूँ इसी की आप।
कमी है भैया, थोड़ी कमी लग रही है मुझे, मैंने तभी इसको भेजा है आपके पास।
ਬਸ।
पानी दे।
ਲਓ ਜੀ, ਮੈਂ ਵੀ ਰੋਟੀ ਪਾ ਕੇ ਰੱਖ ਹੀ ਲਈ, ਬਸ ਦੋ ਤਿੰਨ ਮਿੰਟ ਰਹਿ ਗਏ, ਫਤਿਹ ਹੁਣ ਆਉਣ ਵਾਲੇ ਆ। ਉਨੀ ਦੇਰ ਤੱਕ ਰਾਈਸ ਤੇ ਸਬਜ਼ੀ ਦੋਨੋਂ ਹੀ ਨਾ ਬਹੁਤ ਗਰਮ ਪਏ ਨੇ, ਥੋੜੇ ਜਿਹੇ ਠੰਡੇ ਜਿਹੇ ਹੋ ਜਾਣਗੇ। ਮੈਂ ਤਾਂ ਅਮਨ ਦੀ ਵੇਟ ਕਰ ਰਹੀ ਸੀਗੀ, ਬਟ ਅਮਨ ਮੈਡਮ ਜੀ ਖਾਣ ਲੱਗ ਗਏ। ਮੈਨੂੰ ਲੱਗਿਆ ਸੀਗਾ ਕਿ ਨਹਾਉਣ ਚੱਲੀ ਉਸ ਤੋਂ ਬਾਅਦ ਖਾਣੀ ਆ, ਪਰ ਉਹ ਖਾਣਾ ਖਾਣ ਲੱਗ ਗਈ। ਫਿਰ ਮੈਂ ਸੋਚਿਆ ਕਿ ਮੈਂ ਪਾ ਕੇ ਰੱਖ ਹੀ ਦਿੰਨੀ ਆ। ਸਤਿ ਸ਼੍ਰੀ ਅਕਾਲ ਜੀ। ਹਾਂਜੀ,
ਕਿਸੇ ਐਰੇ ਗੈਰੇ ਬੰਦੇ ਨੂੰ ਸਲਾਮ ਨਹੀਂ ਓ ਮੇਰੀ।
ਅੱਛਾ ਜੀ, ਕੋਈ ਨਾ, ਇਹ ਐਰੇ ਗੈਰੇ ਬੰਦੇ ਤੋਂ ਕੋਲਡ ਕਾਫੀ, ਐਰੇ ਗੈਰੇ ਬੰਦੇ ਤੋਂ ਕੋਲਡ ਕਾਫੀ ਮੰਗਿਓ, ਫਿਰ ਤੁਹਾਨੂੰ ਦੇਵਾਂਗੇ। ਬੋਲ ਹੁਣ। ਹੈਂ, ਮੈਂ ਪਤਾ ਕੀ ਕਹਿਣਾ, ਕਿਸੇ ਐਰੇ ਗੈਰੇ ਬੰਦੇ ਨੂੰ ਨੀ ਕਾਫੀ ਮੈਂ ਪਿਆਂਦੀ।
ਜਿੰਨਾ ਚਿਰ ਲਿਖੂ ਇਹ ਸੱਚ ਲਿਖੂਗੀ, ਜਿੰਨਾ ਚਿਰ ਲਿਖੂ ਇਹ ਸੱਚ ਲਿਖੂਗੀ, ਹੋਰਾਂ ਵਾਂਗੂ ਕਲਮ ਗੁਲਾਮ ਨਹੀਂ ਓ ਮੇਰੀ।
ਮੈਨੂੰ ਕਹਿੰਦਾ, ਮੈਂ ਕਿਹਾ ਸਤਿ ਸ੍ਰੀ ਅਕਾਲ।
ਔਰ ਅਮਨ ਕਿੱਦਾਂ?
ਟਿੰਡੀ ਮੈਨੂੰ ਬੱਫੀ ਨਹੀਂ ਪਾਈ।
ਐਦਾਂ ਐਦਾਂ ਦੇਖੀ, ਇੱਧਰ ਦੇਖ।
ਉਹਦੇ ਉਹਦੇ ਫਤਿਹ ਉਹਦੇ ਕੀ ਕਰਦੇ ਪਏ, ਤੁਸੀਂ ਵੀ ਕਰਕੇ ਆਓ।
ਮੈਂ ਨਹੀਂ।
ਕਿਉਂ
ਹੈਲੋ,
ਫਤਿਹ? ਕਿੰਨਾ ਪ੍ਰਨੀਤ ਕਿੰਨਾ ਟ੍ਰੈਫਿਕ ਹੋ ਗਿਆ ਇੱਕੋ ਦਮ ਜਦੋਂ ਤੁਹਾਡੀ ਵੈਨ ਆਈ ਹਨਾ।
ਉਹ ਉੱਥੇ ਐਕਸੀਡੈਂਟ ਹੋਇਆ ਹੈ
ਬੈਗ ਤੇ ਲਾ ਦੇ ਮੇਰੇ ਪੁੱਤ।
ਹਾਏ ਹਾਏ, ਕਿੱਥੇ?
ਉੱਥੇ ਆ ਹੋ ਰਹੀ ਸੀ।
ਹਾਏ, ਕੱਲ ਪਰਸੋਂ ਵੀ ਅਮਨ ਉਹ ਗੱਡੀ ਦਾ ਤੇ ਕੱਖ ਨਹੀਂ ਰਿਹਾ, ਜਿਹੜੀ ਗੱਡੀ ਦਾ ਐਕਸੀਡੈਂਟ ਹੋਇਆ ਸੀ ਉੱਥੇ।
ਕਿੱਥੇ ਹੋਇਆ ਪੁੱਤ?
ਨਹੀਂ, ਇੰਨਾ ਨਹੀਂ ਹੋਇਆ ਹੈਗਾ, ਮਤਲਬ ਠੀਕ ਹੈ। ਉਹ ਜ- ਜਿਹੜਾ ਟਰੱਕ ਹੈ ਨਾ, ਉਹ ਇੱਧਰ ਹੀ ਐ, ਉਹ ਉੱਧਰ ਹੀ ਹੋ ਗਿਆ ਸਾਰਾ।
ਭਾਈ ਪਾਪਾ ਵੀ ਗਏ ਹੋਏ ਨੇ ਪੁੱਤ।
ਹਾਂਜੀ, ਤੁਸੀਂ ਦੱਸਣਾ ਅੱਜ ਕੋਈ ਨਵੀਂ ਖਬਰ?
ਅੰਮਾ, ਆਹ ਕਿੰਨੇ ਨੰਬਰ ਆਏ?
ਹਾਂਜੀ ਹਾਂਜੀ, ਮੈਂ ਤੁਹਾਨੂੰ ਕਿਹਾ ਸੀ ਨਾ ਜਦੋਂ ਫਤਿਹ ਆ ਗਿਆ ਤੁਹਾਨੂੰ ਕੋਈ ਨਵੀਂ ਖਬਰ ਸੁਣਨ ਨੂੰ ਮਿਲੂਗੀ।
ਉੱਤੇ ਅੱਧੇ ਤਾਂ ਸਹੀ ਨੇ, ਜ਼ਿਆਦਾ ਜ਼ਿਆਦਾ ਕੱਟ ਨਹੀਂ ਗਏ ਅੱਧੇ। ਅੰਮਾ, ਸਹੀ ਨੇ ਅੱਜ ਸਾਰੇ।
ਵੈਰੀ ਗੁੱਡ, ਅੱਜ ਤਾਂ ਮੇਰੇ ਪੁੱਤ ਦੇ ਵਧੀਆ ਨੰਬਰ ਆ ਗਏ।
ਅਸੀਂ ਤਾਂ ਪੂਰਾ ਰੀਡ ਕਰਕੇ ਪੂਰਾ ਹੰਡਰਡ ਤੱਕ ਰੀਡ ਕੀਤਾ।
ਅੱਛਾ, ਫਿਰ ਵਲੌਗ ਵੀ ਸ਼ੁਰੂ ਕਰ ਦਿਓ, ਮੈਂ ਤੁਹਾਡੀ ਵੇਟ ਕਰ ਰਿਹਾ ਸੀ।
ਅੰਮਾ, ਥੱਪੜ ਅੱਜ ਤਾਂ ਨਹੀਂ ਥੱਪੜ ਮਾਰਾਂਗੇ, ਥੋੜੇ ਜਿਹੇ ਕੱਟੇ ਗਏ ਨੇ ਬਸ।
ਕੋਈ ਨਹੀਂ, ਪਹਿਲਾਂ ਤੁਸੀਂ ਪਹਿਲਾਂ ਵਲੌਗ ਸ਼ੁਰੂ ਕਰੋ।
ਪੱਕੀ ਗੱਲ?
ਹਾਂ, ਪੱਕੀ ਗੱਲ ਹੈ।
ਹੈਲੋ ਗਾਇਸ, ਹੁਣ ਨਜ਼ਰ ਵਲੌਗ ਚੈਨਲ ਸਬਸਕ੍ਰਾਈਬ ਕਰੇ, ਸ਼ੇਅਰ ਕਰ, ਲਾਈਕ, ਕਮੈਂਟ ਬਾਕਸ ਕਰ ਬਣਾ ਰਹੇ ਵਲੌਗ। ਅੰਮਾ, ਉਧਰ ਗਈ ਹੈ।
ਹੂੰ, ਕਿੱਧਰ?
ਨੈਕਸਟ
ਕੁਛ ਨਹੀਂ ਹੈਗਾ, ਮੰਮਾ ਨੇ ਸੂਟ ਖੋਲੇ ਨੇ ਲਿਫਾਫੇ ਦੀ ਆਵਾਜ਼ ਆ ਗਈ, ਕਹਿੰਦਾ ਉੱਧਰ ਕੀ ਹੈ।
ਹੋਊਗਾ ਤਾਂ
ਚਲ ਆ ਜਾਓ ਪੁੱਤ, ਰੋਟੀ ਪਾਈ ਪਈ ਪਰ ਨਹੀਂ ਤੁਸੀਂ ਹੈਂ ਖਾਣੀ ਹੈ?
ਖਾਣਾ ਖਾਵਾਂਗੇ। ਹੂੰ।
ਠੀਕ ਆ ਫਤਿਹ, ਚਲੋ ਬੈਠੋ ਪੁੱਤ, ਠੰਡੀ ਹੋ ਗਈ ਹੋਣੀ ਸਬਜ਼ੀ।
ਇਹਦੇ ਨਾਲ ਹੀ ਖਾਣੀ ਹੋਣੀ ਹੈ।
ਨਹੀਂ, ਇਹਦੇ ਨਾਲ ਨਹੀਂ, ਇਹ ਤਾਂ ਮੈਂ ਖਾਵਾਂਗੀ ਇਹਦੇ ਚ ਤਾਂ। ਫਤਿਹ ਐਂ ਕਰੋ ਪੁੱਤ, ਇੱਧਰ ਦੇਖੋ, ਆਪਣੇ ਸ਼ੂਜ਼ ਸਾਰਾ ਕੁਝ ਲਾ ਕੇ ਨਾ ਉਧਰ ਸਾਈਡ ਤੇ ਰੱਖ ਦਿਓ। ਕਿੱਧਰ ਜਾ ਰਹੇ ਹੋ? ਲਓ ਜੀ, ਪਹਿਲਾਂ ਮੈਂ ਪਨੀਰ ਦੀ ਰੋਟੀ ਵੀ ਪਾ ਲਵਾਂ ਤੇ ਫੇਰ ਆਪਾਂ ਖਾਂਦੇ ਹਾਂ।
ਅੰਮਾ ਜੀ,
ਪੁੱਤ ਇੱਕ ਸਾਈਡ ਤੇ ਰੱਖਿਓ। ਹਾਂਜੀ,
ਆ ਆ ਯਾਰ ਅੰਮਾ, ਅੰਮਾ, ਆਹ ਦੇਖੋ, ਇਹ ਕਹਿ ਰਹੇ ਨਾ ਹਾਂ ਫੋਰ ਜ਼ੀਰੋ ਜ਼ੀਰੋ ਪੈਸੇ ਲੈ ਕੇ ਆਉਣੇ ਨੇ ਔਰ ਆਪਣੀ ਹਿੰਦੀ ਦੀ ਬੁੱਕ ਲੈ ਕੇ ਬਾਕੀ
ਹੂੰ, ਕੋਈ ਗੱਲ ਨਹੀਂ, ਦੇ ਦਾਂਗੇ। ਹਿੰਦੀ ਦੀ ਬੁੱਕ ਤਾਂ ਲੈਣੀ ਹੈ ਪੁੱਤ।
ਪੈਸੇ ਦੇ ਦੋਗੇ?
ਹਾਂ ਹਾਂ, ਉਹ ਤਾਂ ਹਿੰਦੀ ਦੀ ਬੁੱਕ ਲਈ ਤਾਂ ਦੇਣੇ ਪੈਣੇ ਨੇ।
ਦੇ ਦੋਗੇ?
ਹਾਂ ਹਾਂ, ਪੱਕੀ ਗੱਲ ਹੈ ਯਾਰ।
ਕੀ ਗੱਲ?
ਪਤਾ ਤੈਨੂੰ ਪਹਿਲਾਂ ਹੀ ਟੈਨਸ਼ਨ ਪੈਂਦੀ। ਅਮਨਾ ਥਾਲੀ ਫੜਾ ਦੇ, ਤੇਰੇ ਵਾਲੀ ਅੱਛੀ ਪਾ ਦੇਣੀ ਤੈਨੂੰ। ਫਿਰ ਸਾਡੇ ਰੋਡ ਤੇ ਇੰਨਾ ਕੁ ਜ਼ਿਆਦਾ ਟ੍ਰੈਫਿਕ ਹੁੰਦਾ ਨਾ, ਟੈਨਸ਼ਨ ਪਈ ਰਹਿੰਦੀ। ਦਸ ਮਿੰਟ ਪਹਿਲਾਂ ਹੀ ਜਾ ਕੇ ਖੜਨਾ ਪੈਂਦਾ ਰੋਡ ਤੇ ਜਦੋਂ ਬੱਚਿਆਂ ਨੇ ਆਉਣਾ ਹੁੰਦਾ। ਹੁਣ ਵੀ ਇਹਨਾਂ ਦੀ ਵੈਨ ਆਈ ਤੇ ਇੰਨਾ ਰੋਡ, ਇੰਨੀਆਂ ਗੱਡੀਆਂ ਖੜੀਆਂ ਸੀ ਨਾ ਸੱਚੀ। ਅੱਛਾ, ਬਾਹਰਲੇ ਮੁਲਕਾਂ 'ਚ ਐ ਰਿਵਾਜ ਹੈ, ਗੱਡੀਆਂ ਵਾਲੇ ਹੌਲੀ ਕਰ ਲੈਂਦੇ ਨੇ ਜਾਂ ਮਤਲਬ ਰੋਕ ਕੇ ਆਉਂਦੇ ਨੇ ਕਿ ਬੱਚੇ ਲੰਘ ਜਾਣ। ਇੱਥੇ ਸਪੀਡ ਹੋਰ ਚੱਕ ਦਿੰਦੇ ਨੇ ਵੀ ਅਸੀਂ ਲੰਘ ਜਾਈਏ ਪਹਿਲਾਂ, ਬੱਚਿਆਂ ਦੀ ਕੋਈ ਗੱਲ ਨਹੀਂ। ਚਲੋ ਤੁਸੀਂ ਕੱਪੜੇ ਲਾਂਦੇ ਲਾਂਦੇ ਰਸੋਈ 'ਚ ਪਹੁੰਚ ਗਏ ਹੈਂ। ਚਲੋ ਲੈ ਪ੍ਰਨੀਤ
ਇਹ ਰੱਖ ਦੋ, ਰੱਖ ਦੋ।
ਚੱਕੋ, ਇਹਦੇ ਮੰਜੇ ਤੇ ਰੱਖ ਲੈ।
ਹਾਂ, ਮੈਨੂੰ ਮੰਜੇ ਤੇ ਪਾਓ।
ਹਾਂ, ਨਿਊ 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 ਮੰਜੇ ਤੇ ਖਵਾਵਾਂਗੇ ਤੈਨੂੰ।
ਉਹ ਬਸ ਇਹ ਤੋਂ ਜ਼ਿਆਦਾ ਨਹੀਂ ਹੁੰਦਾ। ਆਹ ਦੇਖੋ, ਖੜ ਜਾ ਇੱਕ ਮਿੰਟ।
ਹਾਂ, ਬਲਵਿੰਦਰ
ਆਹ ਦੇਖੋ, ਹੁਣ ਮੈਂ ਏਦਾਂ ਕਰ ਲਿਆ।
ਬਲਵਿੰਦਰ ਹੋਮ ਟੂਰ ਕਰਵਾ ਰਹੇ, ਦੇਖੋ ਕਰ ਲਓ।
ਆਹ
ਅੰਮਾ, ਪਾਪਾ ਹੁਣ ਕਿੱਥੇ ਚੱਲੇ ਨੇ?
ਤੇ ਇਹ ਹੁਣ ਆਹ ਕੁਰਸੀ ਇੱਧਰ ਆ ਜੂਗੀ, ਕੰਪਿਊਟਰ ਟੇਬਲ ਬਣ ਜੂਗਾ।
ਠੀਕ ਹੈ ਠੀਕ ਹੈ
ਠੀਕ ਹੈ। ਤੇ ਆ ਇੱਧਰ ਪੱਖਾ ਹੋ ਗਿਆ, ਖਿੜਕੀ ਹੋ ਗਈ, ਇੱਧਰ ਬੈੱਡ ਇੱਧਰ ਕਰ ਲਿਆ। ਹੁਣ ਆਹ ਸਪੇਸ ਖਾਲੀ ਹੋ ਗਈ ਇੱਧਰਲੀ ਪੂਰੀ।
ਠੀਕ ਹੈ।
ਤੇ ਆਹ ਪਾਇਦਾਨ ਮੈਂ ਇੱਥੇ ਰੱਖ ਲਿਆ, ਦੇਖੋ।
ਅੱਛਾ,
ਹਮ।
ਤੇ ਆਹ ਸਾਰਾ ਪੋਚਾ ਪੋਚਾ ਮਾਰਤਾ ਜੀ ਸਾਰਾ।
ਅੱਜ ਨਾ ਉਹ ਅੰਗਦ ਦਾ ਮਾਨੀਟਰ ਨਾ ਉਹਦਾ ਅੰਗਦ ਦਾ ਨਾਮ ਲਿਖਦਾ, ਉਹ ਕੁੜੀ ਦੇ ਪਿੱਛੇ ਜਾਣ ਲੱਗਾ।
ਆਹ ਫਾਇਦਾ ਹੁੰਦਾ ਘਰ ਵਾਲੇ ਨੂੰ ਕੰਮ ਸਿਖਾਏ ਦਾ, ਬਲਿੰਦਰ ਨੂੰ ਸਾਰਾ ਕੰਮ ਆਉਂਦਾ A to Z।
ਤੈਨੂੰ ਮੇਰੇ ਪਿੱਛੋਂ
ਲੱਗ ਲੱਗਦਾ ਹੀ ਨਹੀਂ ਹੈਗਾ ਕਿ
ਤੇ ਆਹ ਕੱਲ ਆਇਆ ਸੀ, ਆਹ ਹੈਂਗਰ ਜੇ ਸਾਰੇ ਮਤਲਬ ਰੱਖਣ ਵਾਲਾ ਆਇਆ ਸੀਗਾ, ਮੈਂ ਇਹਦੇ
ਗਾਣਾ ਗਾਣਾ ਦਾ ਮੇਰੇ
ਵੈਰੀ ਗੁੱਡ।
ਸਾਰੇ ਕੱਪੜੇ ਟੰਗ ਲਏ।
ਮਾਰਿਆ ਤੇ ਚੱਲ ਕਿੱਥੇ ਗਿਆ?
ਮੇਰੇ ਆਉਣ ਤੋਂ ਪਹਿਲਾਂ ਹੋਰ ਵੀ ਜੇ ਕੋਈ ਕੰਮ ਰਹਿ ਗਿਆ, ਸਾਰੇ ਕੰਮ ਚੰਗੀ ਤਰ੍ਹਾਂ ਸਿੱਖ ਲਓ, ਠੀਕ ਹੈ?
ਹੈਂ?
ਮੈਂ ਕਿਹਾ ਮੇਰੇ ਆਉਣ ਤੋਂ ਪਹਿਲਾਂ ਸਾਰੇ ਕੰਮ ਚੰਗੀ ਤਰ੍ਹਾਂ ਸਿੱਖ ਲਓ, ਜੇ ਕੋਈ ਰਹਿ ਗਿਆ ਤਾਂ। ਉਹ ਜੇ ਉਧਰ ਗੱਲਾਂ ਚੱਲਣ ਦੀਆਂ ਨੇ, ਇੱਧਰ ਸਕੂਲ ਤੋਂ ਨਾ ਆਉਂਦੇ ਸਰ ਰੋਟੀ ਖਾ ਕੇ ਪੌਣੀ ਦਾ ਕੰਮ ਸ਼ੁਰੂ ਹੋ ਗਿਆ।
ਚੱਲ ਚੰਗਾ, ਠਹਿਰ ਕੇ ਲਾਉਣੀ ਆ ਮੈਂ ਜਿੱਤਰਾ ਫੋਨ ਫਿਰ। ਉਹ ਤਾਂ ਭਾਈ ਸਵੇਰੇ ਦੇ ਆਓ, ਫਿਰ ਉਹਨੂੰ ਹਫਤਾ ਹੋ ਗਿਆ ਆਉਣਾ ਵੀ, ਜਾਣ ਉਹਨੂੰ ਵੀ ਟਾਈਮ ਲੱਗਣਾ ਈ।
ਅੱਛਾ
ਉਹ ਤਾਂ ਕਹਿੰਦੇ ਅੱਜ ਦੇ ਆ, ਹੁਣ ਦੇ ਦੋ ਕਹਿੰਦੇ।
ਹਾਂ ਜੀ,
ਵੀਡੀਓ ਚੰਗੀ ਭਲੀ ਚੱਲਦੀ ਚੱਲਦੀ
ਅੰਮਾ ਜੀ ਆ ਖੋਲੋ,
ਭਾਜੀ ਨੇ ਅੱਜ ਸਾਨੂੰ ਕੋਈ ਸਪੈਸ਼ਲ ਖਬਰ ਦੇਣੀ ਤੇ ਭਾਈ ਨੇ ਸਾਨੂੰ
ਬੰਦ ਹੋ ਜਾਂਦੀ।
ਮੈਂ ਤੁਹਾਡਾ ਬਣਾ
ਡਰਾਤਾ। ਭਾਜੀ ਕਹਿੰਦੇ ਸਾਰੇ ਜਣੇ ਇੱਧਰ ਆਓ ਮੇਰੇ ਕੋਲ।
ਹਾਂ, ਮੈਂ ਤਾਂ
ਬਣਾ ਮੈਂ ਪਿੱਛੇ ਖੋਲਿਓ, ਖੋਲ
ਹਾਂਜੀ,
ਮੈਂ ਤਾਂ ਰੋਣ ਹੀ
ਦੇ
ਅੱਛਾ,
ਲੱਗ ਗਿਆ ਉੱਥੇ ਬੈਠੇ।
ਪਿੱਛੋਂ।
ਤੁਸੀਂ ਘਰੇ ਆਏ ਨਾ ਇਧਰ।
ਮੈਂ ਤਾਂ ਹੀ ਤਾਂ ਮੈਂ ਭੱਜੂ ਭੱਜੂ ਕਰਿਆ, ਮੈਂ ਕਿਹਾ ਬੈਠੋ ਕਰੋ।
ਇੰਨਾ ਸਬਰ ਭਾਜੀ, ਇੰਨਾ ਸਬਰ।
ਤੁਹਾਨੂੰ ਮੈਂ ਫੋਨ ਕੀਤਾ, ਤੁਸੀਂ ਕਹਿੰਦੇ ਆ, ਕੋਈ ਨਾ ਮੈਂ ਤੁਰਦਾ, ਫਿਰ ਮੈਨੂੰ ਚੇਤਾ ਆ ਗਿਆ।
ਹੁਣੇ ਅੱਧੇ ਘੰਟ ਇੱਕ ਡੇਢ ਵਜੇ ਦੱਸਿਆ ਨਾ ਮੈਨੂੰ ਫੋਨ ਕਰਕੇ।
ਪਰਨੀਤ ਤਾਂ ਕੱਟ ਨਾ ਅੱਗੇ ਕਰੀ, ਬੜੀ ਰੋਸ਼ਨੀ ਪੈਂਦੀ ਪੁੱਤ, ਬਾਹਰੋਂ ਕੁਝ ਦਿਖਦਾ ਨਹੀਂ ਹੈਗਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਲੈ ਦੋ ਮਿੰਟ ਇੱਧਰ ਕਰ ਲੈਂਦਾ।
ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ। ਇਹ ਦੋਨਾਂ ਨੇ ਨਾ ਆ ਕੇ ਫੁੱਲ ਨਜ਼ਾਰੇ ਲਏ। ਇੱਕ ਕਹਿੰਦਾ ਮੈਨੂੰ ਭੁੱਖ ਨਹੀਂ ਹੈਗੀ,
ਹੂੰ।
ਨਹੀਂ, ਮੈਂ ਤਾਂ ਖਾ ਲਈ ਰੋਟੀ।
ਇੱਕ ਕਹਿੰਦਾ ਆ ਆ ਛੋਟਾ ਭਾਈ ਸਾਹਿਬ ਜੀ ਕਹਿੰਦੇ ਮੈਨੂੰ ਭੁੱਖ ਨਹੀਂ ਹੈਗੀ, ਤੇ ਜਦੋਂ ਮੈਂ ਪੈ ਗਈ ਨਾ ਲੰਮੇ, ਫਿਰ ਇਹਨੇ ਕਹਿਣਾ ਮੰਮਾ ਭੁੱਖ ਲੱਗਣ ਦੀ, ਕੁਛ ਦਓ ਮੈਨੂੰ ਬਣਾ ਕੇ। ਹੁਣ
ਪੁੱਠੇ ਪਾਸੇ ਨਾ ਘੁਮਾਇਆ ਕਰ ਫਤਿਹ, ਇਸ ਪਾਸੇ ਕਰ।
ਲੈ ਬਾਬਾ ਦੋਸਤ ਇੱਧਰ।
ਇੱਧਰਲੇ ਪਾਸੇ ਉਧਰਲੇ ਪਾਸੇ ਤੋਂ ਘੁਮਾਓ ਪੁੱਤ, ਪਾਪਾ ਨੂੰ ਪਤਾ ਏ।
ਮੈਂ ਨਹੀਂ, ਬਾਬਾ ਨੂੰ ਕੀ ਪਤਾ ਨਹੀਂ, ਬਾਬਾ ਨੂੰ ਪਤਾ ਨਹੀਂ।
ਕੀ ਮੈਂ ਨਹੀਂ, ਤੂੰ ਕੀ ਸੌਂਦਾ ਪਿਆ ਪਰਨੀਤ?
ਗਾਣਾ।
ਪਹੁੰਚ ਗਏ ਜੀ ਅਸੀਂ ਆਪਣੀ ਡਿਊਟੀ ਨਿਭਾਉਣ ਵਾਸਤੇ ਬੜੀ ਸ਼ਿੱਦਤ ਦੇ ਨਾਲ। ਚਾਹ ਤਾਂ ਸਾਨੂੰ ਆਰਡਰ ਆ ਚੁੱਕਿਆ ਕਿ ਗਗਨ ਚਾਹ ਬਣਾ, ਤੇ ਮੈਨੂੰ ਇੰਨੀ ਹਾਸੀ ਆਈ। ਅਮਨ ਕਹਿੰਦੀ ਗਗਨ ਚਾਹ ਹੀ ਬਣਾ ਲੈ, ਤੇ ਫਤਿਹ ਮੈਨੂੰ ਕਹਿੰਦਾ ਮੰਮਾ ਰਹਿਣ ਦਿਓ, ਕਹਿੰਦਾ ਤੁਸੀਂ ਆਰਾਮ ਕਰੋ, ਤੁਸੀਂ ਨੀ ਚਾਹ ਬਣਾਉਣੀ ਹੈਗੀ, ਆਪ ਹੀ ਬਣਾ ਲੈਣਗੇ ਕਹਿੰਦਾ ਇਹ ਠਹਿਰ ਕੇ। ਸਾਰੇ ਹੱਸਣ ਲੱਗ ਗਏ ਫਤਿਹ ਦੀ ਗੱਲ ਸੁਣ ਕੇ। ਅੱਜ ਕੱਲ੍ਹ ਬੱਚੇ ਬਹੁਤ ਜ਼ਿਆਦਾ ਉਹ ਤੇਰੀ ਦੀ ਵੀਡੀਓ ਬਣਾਉਂਦੇ ਬਣਾਉਂਦੇ ਮੇਰਾ ਫੋਨ ਡਿੱਗ ਚੱਲਾ ਸੀਗਾ, ਹੁਣੇ ਕੰਮ ਹੋ ਜਾਣਾ ਸੀਗਾ ਮੇਰੇ ਫੋਨ the. But ਅੱਜ ਫੇਰ ਇੱਕ ਰਿਲੈਕਸੇਸ਼ਨ ਹੋਰ ਮਿਲ ਗਈ ਆਪਾਂ ਨੂੰ। ਮੇਰੇ ਵਾਸਤੇ ਤਾਂ ਇਹ ਖੁਸ਼ਖਬਰੀ ਤੋਂ ਛੋਟੀ ਚੀਜ਼ ਨਹੀਂ ਹੁੰਦੀ ਹੈਗੀ ਕਿ ਰਾਤ ਵਾਸਤੇ ਸਬਜ਼ੀ ਬਣੀ ਪਈ ਹੈ। ਸੋ ਮੈਂ ਅੱਜ ਥੋੜ੍ਹੀ ਜਿਹੀ ਰੈਸਟ ਕਰ ਸਕਦੀ ਹਾਂ, ਮਤਲਬ ਅੱਧਾ ਕੁ ਘੰਟਾ ਸੌਂ ਸਕਦੀ ਹਾਂ ਮੈਂ। ਤੇ ਲਓ ਜੀ ਆਪਾਂ ਨੇ ਇੱਧਰ ਬਣਾਤੀ ਚਾਹ, ਬਣਾਤੀ ਨਹੀਂ ਮਤਲਬ ਰੱਖਤੀ ਚਾਹ। ਅੱਜ ਯਾਰ ਮੈਂ ਸਾਰੀ ਵੀਡੀਓ 'ਚ ਕਰਨ ਦੀ ਨਵੀਂ ਖਬਰ, ਨਵੀਂ ਖਬਰ, ਨਵੀਂ ਖਬਰ, ਤੇ ਮੈਨੂੰ ਨਵੀਂ ਖਬਰ ਤੇ ਯਾਦ ਆ ਗਿਆ ਸੱਚ ਕਿ ਅਸੀਂ ਸਾਰੇ ਜਣੇ ਫਿਰ ਤੋਂ ਪਲਾਨ ਕਰ ਰਹੇ ਹਾਂ। ਸਾਡਾ ਮਤਲਬ ਸਾਰਾ ਅਸੀਂ ਸਟਾਫ ਮੈਂਬਰ ਤੀਆਂ ਦਾ ਪਲਾਨ ਕੀ ਮਤਲਬ ਕਰਨੀਆਂ ਹੀ ਨੇ, ਲਾਸਟ ਟਾਈਮ ਵੀ ਕੀਤੀਆਂ ਸੀਗੀਆਂ ਤੇ ਹੁਣ ਫੇਰ ਅਸੀਂ ਕਰਨੀਆਂ ਨੇ। ਅਗਸਤ 'ਚ ਸੋਚ ਰਹੇ ਹਾਂ ਕਿ ਅਗਸਤ 'ਚ ਕਰੀਏ, ਬਾਕੀ ਦੇਖਦੇ ਹਾਂ ਜਦੋਂ ਵੀ ਛੁੱਟੀ ਹੋਈ ਅਸੀਂ ਉਸੇ ਹਿਸਾਬ ਨਾਲ ਪਲਾਨ ਬਣਾਉਣਾ ਆ। ਤੇ ਜਿੱਥੇ ਅਸੀਂ ਪਹਿਲਾਂ ਅਰੇਂਜ ਕੀਤਾ ਸੀ ਤੀਆਂ ਦਾ ਫੰਕਸ਼ਨ, ਉੱਥੇ ਹੀ ਫੇਰ ਕਰਾਂਗੇ। ਸੋ ਜਿਹੜੇ ਕੋਈ ਨੇੜੇ ਤੇੜੇ ਵਾਲੇ ਹੈਗੇ ਨੇ, ਅਗਰ ਤੁਸੀਂ ਆਉਣਾ ਚਾਹੁੰਦੇ ਹੋ ਤੇ ਮੇਰੇ ਵੱਲੋਂ ਸਾਰਿਆਂ ਨੂੰ ਖੁੱਲ੍ਹਾ ਸੱਦਾ, ਤੁਸੀਂ ਆ ਸਕਦੇ ਹੋ, ਠੀਕ ਹੈ। ਤੇ ਅਸੀਂ ਨਾ ਉੱਥੇ ਮਤਲਬ ਲਾਸਟ ਈਅਰ ਵੀ ਕੀਤਾ ਸੀਗਾ, ਬਹੁਤ ਵਧੀਆ ਸੀਗਾ। ਅਸੀਂ ਸਾਰੇ ਜਣੇ ਆਪਣੀ ਕਲੈਕਸ਼ਨ ਕਰ ਲੈਣੇ ਤੇ ਬਹੁਤ ਵਧੀਆ ਰਹਿੰਦਾ ਅੰਦਰ ਸਾਰਾ ਅਰੇਂਜਮੈਂਟ ਖਾਣ ਪੀਣ ਦਾ, ਗਿੱਧੇ ਭੰਗੜੇ ਦਾ, ਬਹੁਤ ਵਧੀਆ ਲੱਗਦਾ ਆ।
ਤੇ ਨਾਲੇ ਨਾ ਸਾਰੀਆਂ ਵਿਮਨਸ ਨੂੰ ਮੀਨਸ ਖੁਸ਼ ਹੋਣ ਦਾ ਯਾਰ ਮੌਕਾ ਮਿਲ ਜਾਂਦਾ, ਕੋਈ ਕੋਈ ਮੌਕਾ ਮਿਲਦਾ ਤੇ ਖੁਸ਼ ਹੋ ਲੈਣਾ ਚਾਹੀਦਾ ਹਨਾ। ਤੇ ਹੁਣ ਅਸੀਂ ਸਾਰੇ ਜਾਣੇ ਬਸ ਆਪਣੀਆਂ ਫੁੱਲ ਔਨ ਤਿਆਰੀਆਂ ਕਰਨ ਲੱਗੇ ਹੋਏ ਆ ਕਿ ਸੂਟ ਸਾਟ ਬਣਾ ਲਓ ਜੀ ਘੈਂਟ ਘੈਂਟ ਜੇ, ਕਿ ਨੈਕਸਟ ਮੰਥ ਆਪਾਂ ਨੇ ਜਿਹੜਾ ਤੀਆਂ ਦਾ ਫੰਕਸ਼ਨ ਹੈਗਾ ਆ ਉਹ ਕਰਨਾ ਆ। ਤੇ ਇਸ ਵਾਰ ਹੋ ਸਕਦਾ I think ਜ਼ਿਆਦਾ ਮੈਂਬਰ ਐਡ ਹੋਣਗੇ, because last time ਇੰਨਾ ਜ਼ਿਆਦਾ ਕਿਸੇ ਨੂੰ ਪਤਾ ਨਹੀਂ ਸੀ ਤੇ ਜਲਦੀ ਜਲਦੀ ਅਰੇਂਜ ਕੀਤਾ ਸੀਗਾ, ਬਟ ਹੁਣ ਤੋਂ ਹੀ ਅਸੀਂ ਤਿਆਰੀ ਕਰਨੀ ਸ਼ੁਰੂ ਕਰ ਦਿੱਤੀ ਹੈ। ਸੋ ਘਰੇ ਪਤਾ ਨਹੀਂ ਕੌਣ ਆਇਆ, ਗੱਡੀ ਲੱਗੀ ਹੋਈ ਹੈ ਅੰਦਰ, ਸਾਰੇ ਜਣੇ ਵੀਡੀਓ ਕਾਲ ਤੇ ਲੱਗੇ ਹੋਏ ਆ। ਤੇ ਮੈਂ ਫਟਾਫਟ ਚਾਹ ਬਣਾਉਣ ਆ ਗਈ, ਮੈਨੂੰ ਕਾਹਲੀ ਪੈ ਰਹੀ ਹੈ ਵੀ ਛੇਤੀ ਛੇਤੀ ਚਾਹ ਬਣੇ ਤੇ ਮੈਂ ਵੀ ਅੰਦਰ ਜਾ ਕੇ ਉਹਨਾਂ ਦੇ ਨਾਲ ਗੱਲ ਕਰਾਂ। ਤੇ ਬਾਕੀ ਅੱਜ ਤੱਕ ਤੁਹਾਨੂੰ ਦਿਖਾਇਆ, ਬਲਿੰਦਰ ਨੇ ਦੇਖਿਆ ਕਿੰਨਾ ਸੋਹਣਾ ਆਪਣਾ ਰੂਮ ਸੈੱਟ ਕੀਤਾ ਹੋਇਆ ਸੀ। ਬਲਿੰਦਰ ਦੀ ਨਾ ਇੱਥੇ ਵੀ ਹੈਬਿਟ ਸੀਗੀ, ਜਦੋਂ ਕਿਤੇ ਛੁੱਟੀਆਂ ਪੈਂਦੀਆਂ ਨਾ ਮੈਂ ਜਾਂਦੀ ਹੁੰਦੀ ਸੀ, ਮਤਲਬ ਮੰਮੀ ਕੋਲ ਚਲੀ ਜਾਂਦੀ ਹੁੰਦੀ ਸੀ, ਉਦੋਂ ਮੈਂ ਸਕੂਲ ਟੀਚ ਨਹੀਂ ਸੀ ਕਰਦੀ, ਉਦੋਂ ਮੈਂ ਟੀਚ ਨਹੀਂ ਸੀ ਕਰਦੀ। ਤੇ ਮਤਲਬ ਜਦੋਂ ਮੈਂ ਆਉਣਾ ਹੁੰਦਾ ਸੀ ਵਾਪਸ ਤੇ ਘਰ, ਮਤਲਬ ਬਲਿੰਦਰ ਨੇ ਐਨ ਵਧੀਆ ਸਾਫ ਸੁਥਰਾ ਪੂਰਾ ਰੱਖਿਆ ਹੁੰਦਾ ਸੀ। ਐ ਨਹੀਂ ਕਈ ਵਾਰੀ ਹੁੰਦੀ ਨਾ ਆਦਤ ਜੈਂਟਸ ਦੀ, ਪਿੱਛੋਂ ਗੰਦ ਪਾ ਕੇ ਰੱਖਦੇ ਆ, ਪਰ ਬਲਿੰਦਰ ਦੀ ਐਵੇਂ ਦੀ ਸੱਚੀ ਮੈਂ ਬਹੁਤ ਲੱਕੀ ਆ, ਬਲਿੰਦਰ ਦੀ ਐਵੇਂ ਦੀ ਬਿਲਕੁਲ ਵੀ ਆਦਤ ਨਹੀਂ ਹੈਗੀ, ਬਿਲਕੁਲ ਐਨ ਬਹੁਤ ਵਧੀਆ ਸਫਾਈ ਰੱਖ। ਤੇ ਅੱਜ ਵੀ ਸਾਰਾ ਸੈਟਿੰਗ ਕਰਕੇ, ਤੇ ਅੱਜ ਵੀ ਉਹਨਾਂ ਸਾਰੀ ਸੈਟਿੰਗ ਕਰਕੇ ਮੈਨੂੰ ਦਿਖਾ ਰਹੇ ਸੀਗੇ। ਪਹਿਲਾਂ ਮੈਨੂੰ ਦੱਸ ਰਹੇ, ਮੈਂ ਉਹਨਾਂ ਨੂੰ ਥੋੜੇ ਦਿਨ ਪਹਿਲਾਂ ਹੀ ਕਹਿ ਕੇ ਹਟੀ ਸੀਗੀ ਕਿ ਬਲਿੰਦਰ ਤੁਸੀਂ ਸਵੇਰੇ ਜੋਗਿੰਗ ਵਗੈਰਾ ਕਰਨ ਜਾਇਆ ਕਰੋ, ਤੇ ਮੈਨੂੰ ਦੱਸ ਰਹੇ ਸੀਗੇ ਵੀ ਮੈਂ ਹੁਣ ਉਹਨਾਂ ਨੇ ਸਟਾਰਟ ਕਰਤੀ, ਦੋ ਤਿੰਨ ਦਿਨ ਹੋ ਗਏ, ਤੇ ਹੁਣ ਅੱਜ ਮੈਨੂੰ ਵੀਡੀਓ ਕਾਲ ਕਰਕੇ ਬੜਾ ਸੋਹਣਾ ਦਿਖਾ ਰਹੇ ਸੀ ਗਗਨ ਮੈਂ ਆਹ ਸੈਟਿੰਗ ਕਰਤੀ, ਮੈਂ ਆਹ ਸੈਟਿੰਗ ਕਰਤੀ।
ਯਾਰ
ਉਰੇ ਫੜਾ, ਉਹ ਫੋਨ ਫੜਾਈ ਪੁੱਤ ਨੂੰ। ਕੀ ਕਰਦਾ ਇੱਥੇ ਦੇਖ ਰਿਹਾ।
ਤੂੰ ਆਉਂਦਿਆਂ ਜਿਹੜਾ ਤੂੰ ਆਉਂਦਿਆਂ ਜਿਹੜਾ ਗਾਣਾ ਗਾਇਆ, ਹੁਣ ਜਿਵੇਂ ਮੰਮਾ ਨੂੰ ਕਹਿ ਦਾਂ ਵੀ ਤੂੰ ਵੀ ਅੱਗੋਂ ਮੰਮਾ ਐਂ ਕਹਿ ਦੇ
ਮੈਂ
ਜਿਹੜਾ ਗਾਣਾ ਗਾਇਆ ਸੀ ਸਕੂਲੋਂ ਆਉਂਦਿਆਂ। ਬੋਲ ਹੁਣ।
ਕਿਹੜਾ ਸੀਗਾ?
ਹੁਣ ਤਾਂ ਭੁੱਲ ਗਿਆ, ਤੈਨੂੰ ਹੁਣ ਕਿੱਥੇ ਯਾਦ ਆਉਣਾ।
ਨਾ ਆਉਂਦਾ ਹੈ।
ਇੱਧਰ ਦੋਨਾਂ ਦੀ ਪਿਓ ਪੁੱਤਾਂ ਦੀ ਲੜਾਈ ਚੱਲਦੀ ਰਹਿੰਦੀ ਦੇਖੋ।